Punjab ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਨੂੰ ਲੈ ਕੇ Partap Singh Bajwa ਨੇ ਮਾਨ ਸਰਕਾਰ ਨੂੰ ਕੋਸਿਆ। ਬਾਜਵਾ ਨੇ ਕਿਹਾ ਕਿ Punjab ਅਤੇ ਪੰਜਾਬੀਆਂ ਲਈ ਬਜਟ ਦੇ ਵਿੱਚ ਕੁਝ ਵੀ ਨਹੀਂ। ਉਹਨਾਂ ਮਾਨ ਸਰਕਾਰ ਨੂੰ ਹਰ ਫਰੰਟ ਤੇ ਫੇਲ ਦੱਸਿਆ।
ਜਦੋਂ ਸੰਤਰੇ ਵਿੱਚੋਂ ਜੂਸ ਕੱਢ ਲਿਆ ਜਾਏ ਤੇ ਬਾਅਦ ਦੇ ਵਿੱਚ ਰਹਿ ਜਾਂਦੀਆਂ ਗਿਟਕਾਂ। ਇਹ ਹੁਣ ਗਿਟਕਾਂ ਦਿੱਤੀਆਂ Punjab ਦੇ ਲੋਕਾਂ ਨੂੰ। ਠੀਕ ਹੈ, ਤੁਸੀਂ ਵੇਖੋ ਜਿਹੜਾ ਟੋਟਲ, ਮੈਂ ਜਟਕੀ ਗੱਲ ਸਮਝਾਉਣ ਲੱਗਾ। ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮ 'ਚ ਗੱਲ ਕਰੋਗੇ, ਆਮ ਸਧਾਰਨ ਪੰਜਾਬੀਆਂ ਨੂੰ ਸਮਝ ਹੀ ਕੋਈ ਨਹੀਂ ਹੈ। ਜੇ ਸੌ ਰੁਪਏ ਦੀ ਆਮਦਨ ਹੈ ਗਵਰਨਮੈਂਟ ਆਫ Punjab, ਸਤਾਨਵੇਂ ਰੁਪਏ ਵਿੱਚੋਂ ਜਿਹੜੇ ਨੇ ਉਹ ਤਨਖਾਹਾਂ ਦੇ ਵਿੱਚ, ਪੈਨਸ਼ਨਾਂ ਦੇ ਵਿੱਚ, ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾਵੇ, ਰੁਪਈਏ ਬਚਦੇ ਨੇ ਚੀਮਾ ਸਾਹਿਬ ਕੋਲ ਤਿੰਨ। ਹੁਣ ਸੌ ਚੋਂ ਰੁਪਈਏ ਤੇ ਜੇ ਆਪੇ ਹਿਸਾਬ ਲਾ ਲਓ, ਉਹ ਤਿੰਨਾਂ ਦਾ ਕੀ ਮਿਲੇਗਾ? ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ, ਮਿਲ ਗਿਆ ਤੁਹਾਨੂੰ ਗਿਟਕਾਂ। ਸਰਕਾਰੀ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ, ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ। ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ, ਉਹ ਪੈਨਸ਼ਨਾਂ ਦੀ, ਓਲਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ। ਹਰ ਵਰਗ ਜਿਹੜਾ, ਨੌਜਵਾਨ ਬੱਚੇ ਸਾਡੇ ਜਿਹੜੇ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਵਾਅਦਾ Bhagwant Mann ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ Punjab 'ਚ ਆ ਕੇ ਕੰਮ ਗੋਰੇ ਆਇਆ ਕਰਨਗੇ, ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ, ਗੋਰੇ ਕਿੱਥੋਂ ਆ ਜਾਣੇ ਸੀ? ਘੱਟ ਤੋਂ ਘੱਟ ਆਪਣੇ ਹੀ ਮੰਗਾ ਲਓ, ਹੋਰ ਨਹੀਂ ਕੋਈ ਆਉਂਦੇ। ਤੇ ਤਾਂ ਗੱਲ ਇਹ ਹੈ ਕਿ ਬਿਲਕੁਲ ਫੇਲਡ ਸਰਕਾਰ ਹੈ। ਕੁਝ ਕੱਢਣ ਪਾਉਣ ਨੂੰ ਇਹਨਾਂ ਕੋਲ ਨਹੀਂ, ਬਸ ਕਰਜ਼ਾ ਲੈਣ ਨੂੰ ਤਗੜੇ ਨੇ, ਝੂਠ ਬੋਲਣ ਨੂੰ ਤੇ ਕੁਫਰ ਤੋਲਣ।